ਕਰਜ਼ਾ ਸਾਰੀ ਉਮਰ ਨਹੀਂ ਉਤਰਦਾ। ਜੇਕਰ ਇੱਕ ਬੰਦਾ ਆਤਮ ਹੱਤਿਆ ਕਰਦਾ, ਜਿਸ ਨੇ ਕਰਜ਼ ਦੇਣਾ ਹੈ, ਤਾਂ ਉਸ ਦੇ ਪਰਿਵਾਰ ਨੂੰ ਤੰਗ ਕੀਤਾ ਜਾਂਦਾ ਹੈ। ਆਓ ਫਰਿਆਦ ਕਰੀਏ ਉਸ ਪਰਿਪੂਰਨ ਪਰਮਾਤਮਾ ਅੱਗੇ, ਜਿਸ ਨੇ ਤਮਾਮ ਦੁਨੀਆ ਦੇ ਖਜ਼ਾਨੇ ਬਣਾਏ ਨੇ, ਹੀਰੇ ਜਵਾਹਰਾਤ ਬਣਾਏ ਨੇ, ਰਤਨ ਬਣਾਏ ਨੇ, ਸੋਨਾ ਬਣਾਇਆ, ਚਾਂਦੀ ਬਣਾਈ ਹੈ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਜਾਣਦੇ ਹੋਵੋਗੇ ਤਾਂ ਕਰਜ਼ਾ ਬਹੁਤ ਹੀ ਭਿਆਨਕ ਰੋਗ ਹੈ। ਸਰੀਰਕ ਰੋਗ ਦੀ ਤਰ੍ਹਾਂ ਕਰਜ਼ ਹੈ, ਕਰਜ਼ਾ ਹੈ। ਕਿਸੇ ਤੋਂ ਵਿਆਜ ਦੇ ਉੱਤੇ ਪੈਸੇ ਲੈਣਾ, ਤੇ ਜੇਕਰ ਵਿਆਜ ਦੇ ਪੈਸੇ ਨਾ ਮੋੜੇ ਤਾਂ ਬੰਦਾ ਕਰਜ਼ੇ ਥੱਲੇ ਆ ਜਾਂਦਾ ਹੈ। ਨਾ ਵਿਆਜ ਉਤਰਦਾ ਹੈ, ਨਾ ਹੀ ਕਰਜ਼ਾ। ਕਰਜ਼ੇ ਥੱਲੇ ਦਬਦਿਆਂ ਦਬਦਿਆਂ ਤਮਾਮ ਜ਼ਿੰਦਗੀ ਦੀਆਂ ਮੁਸ਼ਕਲਾਂ ਹੋਰ ਵੱਧ ਜਾਂਦੀਆਂ ਨੇ। ਮਨ ਬੇਚੈਨ ਹੋ ਜਾਂਦਾ ਹੈ, ਤਨ ਬੇਚੈਨ ਹੋ ਜਾਂਦਾ ਹੈ, ਸਾਰਾ ਪਰਿਵਾਰ ਚਿੰਤਾਗ੍ਰਸਤ ਹੋ ਜਾਂਦਾ ਹੈ ਕਿ ਹੁਣ ਕੀ ਕਰੀਏ, ਕਿੱਥੋਂ ਪੈਸੇ ਲਿਆਈਏ, ਕਿੱਥੋਂ ਕਰਜ਼ਾ ਉਤਾਰੀਏ। ਤਾਂ ਗੁਰੂ ਬਾਬਾ ਜੀ ਕਹਿੰਦੇ ਨੇ, ਪਰਿਪੂਰਨ ਪਰਮਾਤਮਾ ਤਮਾਮ ਖਜ਼ਾਨੇ ਤੇ ਰਤਨਾਂ ਦਾ ਖਜ਼ਾਨਾ ਹੈ, ਜਿਸ ਦੇ ਖਜ਼ਾਨੇ ਦੇ ਵਿੱਚ ਨਾ ਹੀ ਰਤਨ ਖਤਮ ਹੁੰਦੇ ਨੇ ਤੇ ਨਾ ਹੀ ਹੀਰੇ ਜਵਾਹਰਾਤ। ਪੈਸਾ ਹੀ ਉਸ ਨੇ ਬਣਾਇਆ ਹੈ, ਰਤਨ ਜਵਾਹਰ ਹੀ ਉਸ ਨੇ ਬਣਾਏ ਹੈ, ਤੇ ਉਹਦੇ ਅੱਗੇ ਫਰਿਆਦ ਕਰੀਏ। ਤਾਂ ਫਰਿਆਦ ਕਰੀਏ ਉਸ ਪਰਿਪੂਰਨ ਪਰਮਾਤਮਾ ਅੱਗੇ, ਸਾਡੇ ਸਿਰ ਤੇ ਕਰਜ਼ਾ ਹੈ, ਮਹਾਰਾਜ ਕਿਰਪਾ ਕਰੋ। ਤਮਾਮ ਦੁਨੀਆ ਸਾਡੇ ਮਗਰ ਲੱਗੀ ਹੈ ਸਾਨੂੰ ਮਾਰਨ ਦੇ ਲਈ ਕਿ ਜੇ ਤੂੰ ਸਾਡੇ ਪੈਸੇ ਨਾ ਦਿੱਤੇ ਤਾਂ ਤੇਰਾ ਜਾਨੀ ਮਾਲੀ ਨੁਕਸਾਨ ਹੋਵੇਗਾ। ਕਈ ਲੋਕ ਕਰਜ਼ ਤੋਂ ਦੁਖੀ ਆ ਕੇ ਆਤਮ ਹੱਤਿਆ ਵੀ ਕਰ ਲੈਂਦੇ ਹੈ, ਪਰਿਵਾਰ ਦੀਆਂ ਮੁਸ਼ਕਲਾਂ ਵੀ ਵੱਧ ਜਾਂਦੀਆਂ। ਕਰਜ਼ਾ ਸਾਰੀ ਉਮਰ ਨਹੀਂ ਉਤਰਦਾ। ਜੇਕਰ ਇੱਕ ਬੰਦਾ ਆਤਮ ਹੱਤਿਆ ਕਰਦਾ, ਜਿਸ ਨੇ ਕਰਜ਼ ਦੇਣਾ ਹੈ, ਤਾਂ ਉਸ ਦੇ ਪਰਿਵਾਰ ਨੂੰ ਤੰਗ ਕੀਤਾ ਜਾਂਦਾ ਹੈ। ਤਾਂ ਆਓ ਫਰਿਆਦ ਕਰੀਏ ਉਸ ਪਰਿਪੂਰਨ ਪਰਮਾਤਮਾ ਅੱਗੇ, ਜਿਸ ਨੇ ਤਮਾਮ ਦੁਨੀਆ ਦੇ ਖਜ਼ਾਨੇ ਬਣਾਏ ਨੇ, ਹੀਰੇ ਜਵਾਹਰਾਤ ਬਣਾਏ ਨੇ, ਰਤਨ ਬਣਾਏ ਨੇ, ਸੋਨਾ ਬਣਾਇਆ, ਚਾਂਦੀ ਬਣਾਈ ਹੈ। ਉਹ ਆਪਣੇ ਖਜ਼ਾਨੇ ਦੇ ਵਿੱਚੋਂ ਸਾਨੂੰ ਕੁਝ ਕੁ ਛਿੱਲੜਾਂ ਦੇ ਦੇਵੇ, ਕੁਝ ਕੁ ਬੂੰਦਾਂ ਦੇ ਦੇਵੇ, ਤਾਂ ਕਿ ਅਸੀਂ ਆਪਣਾ ਕਰਜ਼ਾ ਉਤਾਰ ਸਕੀਏ। ਤਾਂ ਗੁਰੂ ਬਾਬਾ ਜੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਪੰਜਵੀਂ ਪੌੜੀ ਦੇ ਵਿੱਚ ਕਿ ਉਸ ਪਰਿਪੂਰਨ ਪਰਮਾਤਮਾ ਦੀ ਦਰਗਾਹ ਦੇ ਵਿੱਚ ਫਰਿਆਦ ਕਰ, ਤੇਰਾ ਕਰਜ਼ ਉਹੀ ਉਤਾਰ ਕੇ ਦੇਵੇਗਾ। ਪੰਜਵੀਂ ਪੌੜੀ ਦੇ ਵਿੱਚ ਫਰਮਾਨ ਕਰ ਰਹੇ ਨੇ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਊ, ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਊ। ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਪਾਉ। ਆਪੇ ਹੀਰਾ ਰਤਨ ਆਪੇ ਜਿਸਨੂੰ ਦੇਹ ਬੁਝਾਏ, ਕਹੇ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਊ। ਪਰ ਸ਼ਰਤ ਰੱਖ ਦਿੱਤੀ ਹੈ, ਕਹੇ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਊ।
ਜਿਤਨਾ ਚਿਰ ਤੱਕ ਤੂੰ ਮਨ ਦੇ ਵਿੱਚ ਗੁਰੂ ਦਾ ਸ਼ਬਦ ਨਾ ਟਿਕਾਏਗਾ, ਉਤਨਾ ਚਿਰ ਤੱਕ ਨਾ ਮਨ ਦੇ ਅੰਦਰ ਹੀਰੇ ਪੈਦਾ ਹੋਣਗੇ ਤੇ ਨਾ ਹੀ ਬਾਹਰੇ ਹੀਰੇ। ਜਦ ਮਨ ਦੇ ਅੰਦਰ ਹੀਰੇ ਤੇ ਜਵਾਹਰਾਤ ਪੈਦਾ ਹੋ ਗਏ ਸ਼ਬਦ ਦੇ ਨਾਲ, ਤਾਂ ਤੇਰੇ ਕਰਜ਼ੇ ਉਤਾਰਨ ਦੇ ਲਈ ਉਹ ਆਪਣੇ ਆਪ ਹੀ ਹੀਰੇ ਜਵਾਹਰਾਤ ਭੇਜ ਦੇਵੇਗਾ। ਪਰ ਸ਼ਰਤ ਇਹ ਹੈ, ਤੇਰਾ ਮਨ ਹੀਰੇ ਤੇ ਰਤਨਾਂ ਦੇ ਨਾਲ ਭਰਪੂਰ ਹੋਣਾ ਚਾਹੀਦਾ ਹੈ। ਹੁਣ ਹੀਰੇ ਰਤਨ ਕੀ ਨੇ? ਗੁਰੂ ਬਾਬਾ ਜੀ ਕਹਿੰਦੇ ਨੇ, ਹੀਰੇ ਰਤਨ ਸ਼ਬਦ ਨੇ, ਸ਼ਬਦ। ਜਦ ਸ਼ਬਦ ਅੰਦਰ ਚਲੇ ਗਿਆ, ਮਨ ਨਿਰਮਲ ਹੋ ਜਾਂਦਾ ਹੈ ਤੇ ਜਿਹੜੀ ਫਰਿਆਦ ਨਿਕਲਦੀ ਹੈ ਉਸ ਦਰਗਾਹ ਦੇ ਵਿੱਚ, ਉੱਥੋਂ ਫਿਰ ਹੀਰੇ ਰਤਨ ਜਵਾਹਰਾਂ ਥੋੜ੍ਹੀਆਂ ਜਿਹੀਆਂ ਬੂੰਦਾਂ ਦੇ ਦਿੰਦਾ ਹੈ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਂਦੀ ਹੈ, ਤੁਹਾਡਾ ਕਰਜ਼ ਉਤਰ ਜਾਂਦਾ ਹੈ। ਤੇ ਤੁਹਾਡਾ ਕਰਜ਼ ਉਤਰ ਜਾਏਗਾ, ਪਰ ਸ਼ਰਤ ਇਹ ਆ, ਮਨ ਦੇ ਵਿੱਚ ਸ਼ਬਦ ਦਾ ਟਿਕਾ ਰੱਖਣਾ ਹੈ। ਹੁਣ ਕਿਹੜੇ ਸ਼ਬਦ ਦਾ ਟਿਕਾ ਰੱਖਣਾ ਹੈ? ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ, ਆਪਣੇ ਮੁਰਸ਼ਿਦ ਨੂੰ ਧਿਆਉਂਦਾ ਹੋਵੇ, ਆਪਣੇ ਅਵਤਾਰੀ ਪੁਰਸ਼ ਦੇ ਦਿੱਤੇ ਹੋਏ ਮਾਰਗ ਤੇ ਚੱਲੇ। ਸਾਨੂੰ ਗੁਰੂ ਅਮਰਦਾਸ ਜੀ ਮਹਾਰਾਜ ਜਿਹੜਾ ਮਾਰਗ ਦੱਸ ਰਹੇ ਆ, ਉਹ ਸ੍ਰੀ ਅਨੰਦ ਸਾਹਿਬ ਦਾ ਹੈ। ਇਸ ਦਾ ਤਕਰੀਬਨ 92 ਵਾਰ ਜਾਪ ਕਰਨਾ ਹੈ 11 ਦਿਨਾਂ ਦੇ ਵਿੱਚ। 11 ਦਿਨਾਂ ਦੇ ਵਿੱਚ 92 ਵਾਰ ਕਰਨਾ, ਤੁਹਾਨੂੰ ਕਰਜ਼ੇ ਤੋਂ ਮੁਕਤੀ ਮਿਲ ਜਾਏਗੀ। ਅਗਰ ਤੁਸੀਂ ਮਨ ਦੇ ਵਿੱਚ ਸ਼ਬਦ ਦਾ ਅਭਿਆਸ ਰੱਖੋਗੇ, ਮਨ ਵੀ ਨਿਰਮਲ ਹੋ ਜਾਏਗਾ, ਮਨ ਵੀ ਹੀਰੇ ਜਵਾਹਰਾਤਾਂ ਨਾਲ ਭਰ ਜਾਏਗਾ ਤੇ ਤੁਹਾਡੇ ਘਰ ਦੇ ਵਿੱਚ ਜਿਹੜੀ ਤਿਜੋਰੀ ਹੈ, ਉਸ ਦੇ ਵਿੱਚ ਵੀ ਹੀਰੇ ਜਵਾਹਰਾਤ ਆ ਜਾਣਗੇ। ਇਹ ਇਸੇ ਤਰ੍ਹਾਂ ਹੀ ਕੁਦਰਤ ਦਾ ਨਿਆਂ ਚੱਲਦਾ ਹੈ। ਖੁਦਾ ਕਹਿੰਦਾ ਹੈ, ਤੂੰ ਮੈਨੂੰ ਯਾਦ ਕਰ, ਮੈਂ ਤੈਨੂੰ ਤਮਾਮ ਦੁਨੀਆ ਦੇ ਸਾਰੇ ਸੁੱਖ ਦੇ ਦੇਵਾਂਗਾ। ਪਹਿਲੇ ਤੇ ਦੁੱਖ ਜ਼ਰੂਰ ਦਿੰਦਾ ਹੈ, ਪਰ ਬਾਅਦ ਵਿੱਚ ਸੁੱਖ ਦੇ ਦਿੰਦਾ ਹੈ, ਦਿੰਦਾ ਜ਼ਰੂਰ ਹੈ। ਇੱਕ ਸ਼ਾਇਰ ਕਹਿੰਦਾ ਹੈ, "सब कुछ खुदा से मांग लिया, खुदा को मांग कर, अब उठते नहीं हैं हाथ मेरे इस दुआ के बाद। ਹੈ ਖੁਦਾ, ਮੈਂ ਤੇਰੇ ਤੋਂ ਤੈਨੂੰ ਹੀ ਮੰਗਦਾ, ਜਦ ਮੈਨੂੰ ਤੂੰ ਹੀ ਮਿਲ ਗਿਆ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।" ਤਮਾਮ ਦੁਨੀਆ ਦੀ ਦੌਲਤ ਸ਼ੌਹਰਤ ਉਸ ਖੁਦਾ ਨੇ ਬਣਾਈ ਹੈ, ਤੇ ਜਦ ਦੌਲਤ ਸ਼ੌਹਰਤ ਬਣਾਉਣ ਵਾਲਾ ਹੀ ਮਿਲ ਗਿਆ, ਤਾਂ ਫਿਰ ਕਿਸੇ ਚੀਜ਼ ਦੀ ਜ਼ਿੰਦਗੀ 'ਚ ਕਮੀ ਨਹੀਂ ਰਹਿੰਦੀ। ਸੋ ਆਓ ਉਸ ਦੌਲਤਾਂ ਸ਼ੌਹਰਤਾਂ ਬਣਾਉਣ ਵਾਲੇ ਨੂੰ ਯਾਦ ਕਰੀਏ ਕਿ ਤਾਂ ਕਿ ਉਸ ਦੇ ਨਜ਼ਦੀਕ ਹੋ ਸਕੀਏ, ਤਾਂ ਉਹ ਸਾਡੇ ਸਾਰੇ ਦੁਨੀਆ ਦੇ ਕਰਜ਼ੇ ਮੁਆਫ ਕਰ ਦਵੇ ਤੇ ਦੁੱਖ ਦਰਦ ਪੀੜਾ ਹਰ ਲਵੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਕਹੇ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਓ। ਸ਼ਬਦ ਨੂੰ ਮਨ ਦੇ ਵਿੱਚ ਟਿਕਾਉਣਾ, ਮਨ ਹੀਰਾ ਬਣ ਜਾਏ ਤੇ ਬਾਹਰ ਵੀ ਹੀਰੇ ਰਤਨ ਪ੍ਰਗਟ ਹੋ ਜਾਣਗੇ। ਤੇ ਐਸੀ ਵਿਚਾਰ ਦਿੱਤੀ ਹੈ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ, ਇਸ ਦੇ ਉੱਤੇ ਚੱਲੀਏ, ਫੁੱਲ ਚੜ੍ਹਾਈਏ। ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।